जिंदाबाद जिंदाबाद चार मोटे दे ना लगा जिंदाबाद जिंदाबाद यस यस मत I'm <laughs> going ਨਕਰਨਾ ਉਹਦਾ ਹੰਕਾਰ ਤੁਸੀਂ ਜਿੰਨੀਆਂ ਵੀ ਫੋਟੋਆਂ ਵੇਖਿਆ ਉਹਦੇ ਵਿੱਚ ਜਿਵੇਂ ਇੱਕ ਫਿਲਮੀ ਸਟਾਰ ਹੁੰਦਾ ਹੈਗਾ ਰਾਜਾ ਤੇ ਰਾਣੀ ਲੋਕਾਂ ਨੇ ਉਹਦੇ ਹੰਕਾਰ ਨੂੰ ਤੋੜਨ ਪਿੱਛੇ ਮੋੜ ਪਾਈ ਹੈ ਤਾਂ ਕਿ ਜਿਹੜੀ ਪਬਲਿਕ ਹੈਗੀ ਆ ਉਹ ਸਭ ਕੁਝ ਜਾਣਦੀ ਹੈ ਤੇ ਅੱਜ ਤੱਕ ਰਾਜੇ ਮਹਾਰਾਜ ਦਾ ਹੰਕਾਰ ਨਹੀਂ ਰਹਿਣ ਦਿੱਤਾ ਇਹ ਤਾਂ ਇੱਕ ਆਮ ਪਰਿਵਾਰ ਚੋਂ ਬੱਚਾ ਪੈਦਾ ਹੋਇਆ ਹੈ ਕਹਿੰਦੇ 12 ਸਾਲਾਂ ਬਾਅਦ ਰੋਡੀਆਂ ਦੀ ਸੁਣਿਆ 12 ਸਾਲਾਂ ਬਾਅਦ ਰੋਡੀਆਂ ਦੀ ਸੁਣਿਆ ਬੱਲੇ ਟੋਲ 32 ਸਾਲ ਤੋਂ ਬਾਅਦ ਗਿੱਦੜਵਾ ਦਾ ਜੰਪਲ ਇਥੋਂ ਦਾ ਐਮਐਲਏ ਬਣ ਜਾ ਰਿਹਾ ਹੈ 32 ਸਾਲ ਬਾਹਰ ਦੇ ਬੰਦੇ ਨੇ ਮਿਸਟਰ ਐਮਐਲਏ ਨਹੀਂ ਮਿਸਟਰ ਰਾਜਾ ਕੈ ਰਾਣੀ ਨੂੰ ਅਸੀਂ ਬਹੁਤ ਜ਼ਿਆਦਾ ਜਿਨ੍ਹਾਂ ਨੇ ਸਾਨੂੰ ਹੌਸਲਾ ਦਿੱਤਾ ਕਿ ਤੁਸੀਂ ਐਮਐਲਏ ਬਣਾਓ ਡੈਂਪੀ ਢੱਲਣ ਨੂੰ ਤੇ ਮੰਤਰੀ ਮੈਂ ਲਾਉਂਗਾ ਠੀਕ ਹੈ ਜੀ ਤੇ ਮੰਤਰੀ ਬਣਨਗੇ ਡੈਂਪੀ ਢੱਲੋ ਸਾਹਿਬ ਤੇ ਵੱਧ ਤੋਂ ਵੱਧ ਪਿੰਡਾਂ ਦੇ ਕੰਮ ਹੋਣਗੇ ਵਿਕਾਸ ਹੋਣਗੇ ਹੰਕਾਰ ਨੂੰ ਮਾਰ ਪਈਆ ਬਾਈ ਜੀ ਲੋਕ ਸਿਆਣੇ ਹੋ ਗਏ ਹੰਕਾਰ ਨੂੰ ਮਾਰ ਪਈਆ ਦੇਪੀ ਟਿਲਾ ਜਿੰਦਾਬਾਦ ਦੇਪੀ ਟਿਲਾ ਜਿੰਦਾਬਾਦ ਭਾਈ ਜੀ ਰਾਜਾ ਹਲੇ ਨਸ਼ਰੀ ਛੇਮਾ ਛੇਮਾ ਰੌਡ ਜਿਹੜਾ ਹਲੇ ਖਤਮ ਹੋਇਆ ਦੂਸਰੀ ਦੂਸਰੀ ਵਾਲੇ ਬਾਕੀ ਮੈਂ ਕਹਿੰਦਾ ਕਿਧਰ ਦਾ ਕਿਧਰ ਦਾ ਸ਼ਹਿਰ ਚੋ ਪਹਿਲੀ ਵਾਰੀ 5000 ਰੋਡ ਬਣਾ ਕੇ ਕਿਧਰ ਦਾ ਸ਼ਹਿਰ ਚੋ 8000 ਪਹਿਲੀ ਵਾਰੀ ਭਾਈ ਜੀ ਕੁਝ ਕਹਿਣਾ ਮੈਂ ਵੀ ਪਾਰਟੀ ਦੀ ਜਿੱਤ ਹੈ ਜੀ ਸ੍ਰੀ ਪੁਖਮਾਨ ਜੀ ਦੀ ਅਮਰੋਹਾ ਮਾਦ ਲਈ ਕਾਢੀ 15000 ਰੋਡ ਤੇ ਦਿੱਤਾ ਗਈ ਸਾਹਿਬ ਜਿਹੜਾ ਮਰੋੜਾ ਜੀ ਦੀ ਜਿੱਤ ਹੋਣੀ ਹੈ 3000 ਮੋਟ ਦੇ ਪਾਸੇ ਆ ਕੇ ਬਹੁਤ ਫੰਡ ਜਾਂਦੇ ਬਹੁਤ ਬੰਦੇ ਮੋਟ ਫੰਡ ਲੈ ਜਾਂਦੇ ਉਹਨੇ ਬਹੁਤ ਔਕਾਤ ਹੈ ਅਸੀਂ 3000 ਮੋਟ ਦੇ ਵਿੱਚ ਇਹ ਜਿੱਤ ਆ ਆਮ ਆਦਮੀ ਪਾਰਟੀ ਦੀ ਜਿੱਤ ਹੈ ਜੀ ਬਾਈ ਡਿਪੀਟ ਲੋੜ ਜੀ ਵਾਹ ਬਹੁਤ ਕਰਮ ਜਿੱਤੇ ਬਾਈ ਡਿਪੀਟ ਲੋੜੇ ਕਰੋਨਾ ਜੀ ਕਿਤੇ ਆ ਉਹ ਵੀ ਖਮੀਜੇ ਤਾਰ ਇਕੜਿਆ ਹੋਇਆ ਜਿੱਦਲਵਾਂ ਮੰਡੀ ਦੇ ਨਾਲ ਉਹਨਾਂ ਨੇ ਜੀ ਤੁਸੀਂ ਉਹਨਾਂ ਦੇ ਪਰਿਵਾਰਾਂ ਨੂੰ ਖਿਆ ਬਹੁਤ ਵਧੀਆ ਵੇ ਬੀਬੀ ਢੋ ਲੋ ਇਹਨਾਂ ਨੇ ਹਮੇਸ਼ਾ ਕਮਾਇਆ ਗਰੀਬੁਰੇ ਬੇਖਰੇਕ ਦੇ ਹਰੇਕ ਨਾਲ ਸ਼ਹਿਰ ਨਾਲ ਖੜੇ ਜਿਆ ਇਹਨਾਂ ਨੇ ਵੰਡਰਵਾਦ ਦਾ ਸੀਮਤ ਦਾ ਵਾਧਾ ਕੀਤਾ ਉਹ ਦਬਾ ਕੇ ਲੋਣੇ ਪਰਿਵਾਰਾਂ ਨੂੰ ਜੋੜੀ ਰੱਖਿਆ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਤੇ ਕਾਲੀ ਦਾਲ ਦੇ ਵਰਕਰਾਂ ਨੂੰ ਆਪਦੇ ਨਾਲ ਜੋੜਿਆ ਵਧੀਆ ਕੰਮ ਕੀਤਾ 2 ਮਹੀਨਿਆਂ ਦੇ ਵਿੱਚ ਤਾਂ ਜਿੱਤ ਆ ਕਾਲੀ ਦਾਲ ਦੇ ਵਰਕਰਾਂ ਦੇ ਬਹੁਤ ਸਪੋਰਟ ਰਹੇ ਆਕਾਲੀ ਜਨਤਾ ਦੇ ਵੀ ਆਈ ਹੈ ਉਹਨਾਂ ਦੀ ਵੀ ਆਈ ਹੈ ਆਮ ਆਦਮੀ ਦੇ ਸਾਹਮਣੇ ਰਲ ਕੇ ਬੜਾ ਨਹੀਂ ਜੀ ਨਹੀਂ ਪਾਰਟੀ ਨੂੰ ਘਰ ਉੱਠ ਕੇ ਸਾਰਿਆਂ ਨੂੰ ਸਾਰਿਆਂ ਨੂੰ ਵੋਟਾਂ ਪਾਓ ਕੋਈ ਵੀ ਹੋਵੇ ਇੱਕ ਹੀ ਪਾਰਟੀ ਜਿਦਾਂ ਪਾਰਟੀ ਜਿੱਦਾ ਇੱਕ ਹਜ਼ਾਰ ਮੈਂ ਜੀ ਨਾਲ ਤੁਹਾਨੂੰ ਬਹੁਤ ਮੈਂ ਬਹੁਤ ਕੋਕ ਕੇ ਬਚਾ ਆ ਜੋ ਤੁਸੀਂ ਗੱਲ ਕਹਿੰਦੇ ਸੀ ਕਿ 10000 ਦਾ ਮੈਂ ਥੋੜਾ ਸੈਟੀਸਫਾਈਡ ਹੋਊਗਾ ਮੈਂ ਸੈਟੀਸਫਾਈਡ ਹੋ 30000 ਹੋਣ ਅੱਪੀ ਬਾਲਾਂ ਦੇ ਵਾਹ ਹੁਣ ਕੀ ਸੋਚਦੇ ਹੋ ਹੁਣ ਸੈਟੀਸਫਾਈਡ ਹੋ ਜੋ ਤੁਸੀਂ ਕਹਿੰਦੇ ਕਿ 10000 ਦਾ ਮੇਰਾ ਜਦੋਂ ਪਾਰ ਕਰ ਜਾਏਗਾ ਤੇ ਮੈਂ ਸਰ ਟਾਰਗੇਟ ਮੇਰਾ 15000 ਗਿਆ ਸੀ ਹਾਂ ਅਜੇ ਥੋੜਾ ਇਹ ਤੰਨ ਕੱਢ ਜਾਓ ਅਜੇ ਨਾ ਮਨ ਥੋੜਾ ਡਰਦਾ ਹੈ ਹਾਂ ਅੱਛਾ ਹਾਲੇ ਵੀ ਮਨ ਦੇ ਵਿੱਚ ਤਰਕੂ ਲੱਗੀ ਹੋਈ ਹੈ ਪਰ ਤੁਹਾਡੇ ਸਮਰਥਕ ਜਿਹੜੇ ਨੇ ਉਹ ਕਿਸੇ ਪਾਸੇ ਤਰਕੂ ਦੀ ਗੱਲ ਰਹੇ ਤੁਹਾਨੂੰ ਤਿਆਰ ਹੀ ਨਹੀਂ ਜੋ ਆਪ ਮਾਰੇ ਹੋਗੇ ਤੁਸੀਂ ਆਪਣੇ ਪਿਛਲੇ ਸਾਰੇ ਕਾਟੇ ਪੂਰੇ ਕਰਨ ਜਾ ਰਹੇ ਹੋ ਬਹੁਤ ਬਲਬਲੇ ਸੀ ਬਾਈ ਬਹੁਤ ਬਲਬਲੇ ਸੀ ਆਏ ਆ ਲੱਗਦਾ ਕਿ ਜਿਹੜੇ ਫੈਕਟਰਸ ਦੀ ਆਪਾਂ ਫੈਕਟਰਸ ਦੀ ਗੱਲ ਕੀਤੀ ਸੀਗੀ ਉਹਨਾਂ ਚੋਂ ਕਿਹੜਾ ਫੈਕਟਰ ਪਾਸ ਹੋਇਆ ਤੇ ਕਿਹੜਾ ਫੈਕਟਰ ਫੇਲ ਹੋਇਆ ਹਜੇ ਹੋਰ ਠਹਿਰ ਜੋ ਕੰਟੈਕਟ ਪਰ ਕੀ ਲੱਗਦਾ ਕਿ ਇਕਾਲੀ ਇੱਕ ਇਕਾਲੀ ਦਾ ਰਿਪੋਰਟ ਹੋਣ ਦਾ ਫੈਕਟਰ ਜਿਹੜਾ ਹੈ ਉਹ ਫੈਕਟਰ ਕਿਤੇ ਨਾ ਕਿਤੇ ਕੰਮ ਆਇਆ ਤੁਹਾਨੂੰ ਪਿੱਛੇ ਪੱਛੇ ਪਿੱਛੇ ਪਿੱਛੇ ਪੂਰਾ ਕੰਮ ਪੂਰਾ ਉਹਦਾ ਸਮਰਥਨ ਤੁਹਾਨੂੰ ਮਿਲਿਆ ਕਿਸ ਤਰੀਕੇ ਨਾਲ